ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel Nadar boutique ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ। ਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਬਣਿਆ ਹੋਇਆ ਜੀ nadar_boutique ਦੇ ਨਾਮ ਤੇ। ਜੇਕਰ ਤੁਸੀਂ ਉਸ ਪੇਜ ਨੂੰ ਵੀ ਹਜੇ ਤੱਕ ਫੋਲੋ ਨਹੀਂ ਕੀਤਾ ਤਾਂ ਪਲੀਜ਼ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਸਪੋਰਟ ਕਰਿਆ ਕਰੋ। ਠੀਕ ਹੈ, ਉਸ 'ਤੇ ਵੀ ਆਪਾਂ ਬਹੁਤ ਸਾਰੇ ਡਿਜ਼ਾਈਨਸ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਨੇ, ਸੂਟਸ ਦੇ ਸਟਾਈਲ ਸ਼ੇਅਰ ਕੀਤੇ ਹੋਏ ਨੇ। ਜੇਕਰ ਤੁਸੀਂ ਕਿਸੇ ਵੀ ਸਟਾਈਲ 'ਚ ਉੱਦਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸੂਟ 'ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਾਂ ਨੂੰ WhatsApp 'ਤੇ ਜਾ ਕੇ DM ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ ਜੀ, WhatsApp number. ਠੀਕ ਹੈ, ਤੇ ਪਲੀਜ਼ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਆ ਕਰੋ। ਠੀਕ ਹੈ ਜੀ, ਅੱਜ ਮੈਂ ਤੁਹਾਡੇ ਲਈ ਨਵੇਂ ਸਟੱਫ ਦੇ ਨਾਲ ਇੱਕ ਵੀਡੀਓ ਲੈ ਕੇ ਆਈ ਹਾਂ, ਨਵੇਂ ਸੂਟਾਂ ਦੇ ਨਾਲ। ਠੀਕ ਹੈ, ਜਿਹੜਾ ਕੋਈ ਸੂਟ ਵੀ ਤੁਹਾਨੂੰ ਇਹਨਾਂ ਚੋਂ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰਨਾ। ਠੀਕ ਹੈ ਜੀ, ਤੇ ਤੁਸੀਂ ਕਿਤੇ ਵੀ ਬੈਠੇ ਆਪਣਾ ਜਿਹੜਾ ਸੂਟ ਆ ਮੰਗਵਾ ਸਕਦੇ ਹੋ, ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਤੇ ਵਿਦ ਸਟਿਚਿੰਗ ਵੀ ਤੁਸੀਂ ਲੈ ਸਕਦੇ ਹੋ ਆਪਣੇ ਤੋਂ ਸੂਟ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ, ਸ਼ਿਪਿੰਗ ਆਪਣੇ ਕੋਲ ਅਵੇਲੇਬਲ ਹੈਗੀ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਜਿਹੜਾ ਮੰਗਵਾ ਸਕਦੇ ਹੋ, ਆਪਾਂ ਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਸਟਿਚ ਵੀ ਕਰਵਾ ਸਕਦੇ ਹੋ ਆਪਣੇ ਤੋਂ ਰੈਡੀ ਕਰਵਾਉਣ ਤੋਂ ਬਾਅਦ। ਠੀਕ ਹੈ, ਤੇ ਚਲੋ ਜੀ, ਅੱਜ ਵਾਲੀ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਅੱਜ ਵਾਲੇ ਸੂਟਸ ਨੇ ਜਿਹੜੇ ਹੈਗੇ ਨੇ, ਮੈਂ ਤੁਹਾਡੇ ਨਾਲ ਸਾਰੇ ਸੂਟਸ ਦੀਆਂ ਪਿਕਸ ਸ਼ੇਅਰ ਕਰੂੰਗੀ। ਠੀਕ ਹੈ, ਜਿਹੜਾ ਵੀ ਸੂਟ ਇਹਨਾਂ 'ਚੋਂ ਤੁਸੀਂ ਲੈਣਾ ਚਾਹੁੰਦੇ ਹੋ, ਠੀਕ ਹੈ, ਆਪਾਂ ਨੂੰ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ WhatsApp number, ਉਹਦੇ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰਨਾ ਕਿ ਦੱਸਣਾ ਕਿ ਤੁਸੀਂ ਇਹ ਵਾਲਾ ਸੂਟ ਜਿਹੜਾ ਬਾਏ ਕਰਨਾ ਚਾਹੁੰਦੇ ਹੋ। ਠੀਕ ਹੈ ਜੀ, ਤੇ ਸਾਰੇ ਕਾਟਨ ਦੇ ਸੂਟ ਨੇ ਜੀ ਅੱਜ, ਇਹਨਾਂ 'ਚੋਂ ਬਹੁਤ ਹੀ ਸੋਹਣੇ ਫਲੋਰਲ ਜਿਹੇ ਪ੍ਰਿੰਟ ਨੇ। ਠੀਕ ਹੈ ਜੀ, ਤੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਲੱਗ ਰਹੇ ਪ੍ਰਿੰਟ ਨੇ ਇਹਨਾਂ ਦੇ। ਠੀਕ ਹੈ, ਵਿਦ ਦੁਪੱਟਾ, ਮਸਲੀਨ ਦਾ ਦੁਪੱਟਾ ਰਹੇਗਾ ਇਹਨਾਂ ਨਾਲ। ਕਲਰ ਡਾਰਕ ਐਂਡ ਲਾਈਟ ਦੋਨੋਂ ਕਲਰ ਨੇ। ਠੀਕ ਹੈ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਪਾਂ ਨੂੰ DM ਕਰਨਾ। ਚਲੋ ਜੀ, ਸਭ ਤੋਂ ਫਸਟ ਕਲਰ ਹੈਗਾ ਜੀ ਇਹ ਵਾਲਾ, ਗ੍ਰੇ ਤੇ ਪਿੰਕ ਦਾ ਕੰਬੀਨੇਸ਼ਨ ਕੀਤਾ ਆਪਾਂ। ਕਲਰ ਕੰਟਰਾਸਟ ਬਹੁਤ ਸੋਹਣਾ ਹੋਇਆ, ਕਲਰ ਬਹੁਤ ਹੀ ਲਾਈਟ ਜਿਹੇ ਨੇ ਤੇ ਗਰਮੀਆਂ ਦੇ ਵਿੱਚ ਇੱਦਾਂ ਲਾਈਟ ਜਿਹੇ ਕਲਰ ਨੇ ਜਿਹੜੇ ਆਪਾਂ ਨੂੰ ਬਹੁਤ ਵਧੀਆ ਰਹਿੰਦੇ ਨੇ, ਬਹੁਤ ਵਧੀਆ ਲੱਗਦੇ ਨੇ ਵੇਅਰ ਕੀਤੇ ਹੋਏ ਸੂਟ। ਇਹਨਾਂ ਸੂਟਾਂ ਨੂੰ ਤੁਸੀਂ ਸਟਿਚ ਕਰਕੇ ਕਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ। ਜਿਨ੍ਹਾਂ ਨਾਲ ਲੁੱਕ ਕ੍ਰੀਏਟ ਕਰਨ ਨਾਲ, ਜਿਸ ਨਾਲ ਇਹਨਾਂ ਦੀ ਲੁੱਕ ਆ ਜਿਹੜੀ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦੀ ਆ। ਮਤਲਬ ਕਿ ਵੀ ਹੁਣ ਹੋਰ ਵੀ ਬਹੁਤ ਸਾਰੇ ਡਿਜ਼ਾਈਨਸ ਚੱਲ ਰਹੇ ਨੇ, ਆਪਾਂ ਕਿੱਦਾਂ ਮਰਜ਼ੀ ਸੂਟ ਨੂੰ ਜਿਹੜਾ ਡਿਜ਼ਾਈਨ ਕਰ ਸਕਦੇ ਹਾਂ।
ਠੀਕ ਹੈ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣੇ ਕਲਰ ਨੇ, ਵਿਦ ਮਸਲੀਨ ਦੁਪੱਟਾ, ਠੀਕ ਹੈ ਜੀ। ਲੋਨ ਕਾਟਨ ਦੇ ਸੂਟ ਨੇ ਜੀ ਇਹ, ਜਿਹੜੀ ਪਿਓਰ ਵਧੀਆ ਚ ਕਾਟਨ ਹੁੰਦੀ ਹੈ, ਠੀਕ ਹੈ। ਬਹੁਤ ਵਧੀਆ ਸਟੱਫ ਹੁੰਦਾ ਜੀ ਇਹ, ਬਹੁਤ ਸੋਹਣੀ ਕਾਟਨ ਹੁੰਦੀ ਹੈ, ਗਰਮੀਆਂ ਦੇ ਵਿੱਚ ਵੇਅਰ ਕਰਨ ਲਈ ਬਹੁਤ ਵਧੀਆ ਰਹਿੰਦਾ ਇਹ ਫੈਬਰਿਕ, ਠੀਕ ਹੈ ਜੀ। ਤੇ ਪ੍ਰਿੰਟਿੰਗ ਵੀ ਇਹਨਾਂ ਦੀ ਬਹੁਤ ਸੋਹਣੀ ਆ, ਠੀਕ ਹੈ। ਤੇ ਮਸਲੀਨ ਦਾ ਇਹਨਾਂ ਨਾਲ ਦੁਪੱਟਾ ਰਹੂਗਾ, ਠੀਕ ਹੈ ਜੀ। ਪਿਓਰ ਪੂਰਾ 2.5 ਮੀਟਰ ਦੇ ਦੁਪੱਟੇ ਨੇ, ਖੁੱਲ੍ਹੇ ਡੁੱਲੇ ਦੁਪੱਟੇ ਨੇ, ਠੀਕ ਹੈ ਜੀ। ਬਹੁਤ ਹੀ ਹਲਕੇ ਫੁਲਕੇ ਜਿਹੇ ਕਲਰ ਤੇ ਹਲਕੇ ਫੁਲਕੇ ਜਿਹੇ ਡਿਜ਼ਾਈਨ ਨਾਲ ਆਪਾਂ ਤੁਹਾਡੇ ਲਈ ਇਹ ਵਾਲੇ ਸੂਟ ਲੈ ਕੇ ਆਏ ਹਾਂ, ਠੀਕ ਹੈ ਜੀ। ਬਹੁਤ ਸੋਹਣੇ ਲੱਗਦੇ ਨੇ ਜੀ ਗਰਮੀਆਂ ਦੇ ਵਿੱਚ ਇੱਦਾਂ ਲਾਈਟ ਵੇਟ ਜਿਹੇ ਕਲਰਾਂ ਵਾਲੇ ਤੇ ਲਾਈਟ ਵੇਟ ਜਿਹੇ ਵਰਕ ਵਾਲੇ ਸੂਟ ਜਿਹੜੇ ਨੇ ਵੇਅਰ ਕੀਤੇ ਹੋਏ, ਠੀਕ ਹੈ। ਡੇਲੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ। ਜਿਹੜੀ ਵੀ ਵੀਡੀਓ ਤੁਹਾਨੂੰ ਪਸੰਦ ਆਉਂਦੀ, ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਂਦੇ ਨੇ, ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਸੂਟਸ ਤੁਹਾਨੂੰ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਤੇ ਆਪਣੇ instagram ਵਾਲੇ ਪੇਜ ਨੂੰ ਵੀ ਪਲੀਜ਼ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ ਔਰ YouTube ਵਾਲੇ ਚੈਨਲ ਨੂੰ ਵੀ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਨਵੇਂ ਨਵੇਂ ਸੂਟਸ ਦੇਖਣ ਦੇ ਲਈ, ਨਵੇਂ ਨਵੇਂ ਵੀਡੀਓਜ਼ ਦੇਖਣ ਦੇ ਲਈ ਪਲੀਜ਼ ਆਪਣੇ ਨਾਲ ਜ਼ਰੂਰ ਜੁੜੋ ਤੁਸੀਂ ਸਾਰੇ, ਠੀਕ ਹੈ ਜੀ। ਜੇਕਰ ਤੁਸੀਂ ਕਿਸੇ ਹੋਰ ਬੁਟੀਕ ਦਾ ਸੂਟ ਆ ਜਿਹੜਾ ਡਿਜ਼ਾਈਨ ਕਾਪੀ ਕਰਕੇ ਆਪਣੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਸੋਹਣੇ ਕਲਰ ਤੇ ਬਹੁਤ ਸੋਹਣੇ ਪ੍ਰਿੰਟਿੰਗ ਦੇ ਨਾਲ ਤੇ ਬਹੁਤ ਸੋਹਣੇ ਫੈਬਰਿਕ ਦੇ ਨਾਲ ਅੱਜ ਆਪਾਂ ਤੁਹਾਡੇ ਲਈ ਇਹ ਵਾਲੀ ਵੀਡੀਓ ਲੈ ਕੇ ਆਏ ਹਾਂ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਕਿਤੇ ਵੀ ਬੈਠੇ ਆਪਣੇ ਤੋਂ ਇਹ ਵਾਲੇ ਸੂਟ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਨੂੰ ਆਰਡਰ ਦੇ ਸਕਦੇ ਹੋ, ਠੀਕ ਹੈ। ਜਿਹੜਾ ਵੀ ਕੋਈ ਤੁਸੀਂ ਹੈਂਡ ਵਰਕ ਜਾਂ ਕੋਈ ਵੀ ਮਸ਼ੀਨ ਵਰਕ ਜਾਂ ਆਰੀ ਵਰਕ ਜਾਂ ਪੇਂਟ, ਬਲੋਕ ਪੇਂਟ ਜਾਂ ਫਿਰ ਨੀਡਲ ਥਰੈਡ ਵਾਲਾ ਕੋਈ ਵੀ ਤੁਸੀਂ ਵਰਕ ਕਰਵਾਓਗੇ, ਠੀਕ ਹੈ, ਵਰਕ ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ, ਸਫਾਈ ਦੇ ਨਾਲ ਮਿਲੂਗਾ, ਪੂਰੀ ਫਿਨਿਸ਼ਿੰਗ ਦੇ ਨਾਲ ਮਿਲੂਗਾ, ਠੀਕ ਹੈ। ਸੋ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਆਰਡਰ ਦੇਣੇ ਨੇ, ਠੀਕ ਹੈ ਜੀ, ਆਪਣੇ ਤੋਂ ਸੂਟ ਰੈਡੀ ਕਰਵਾਉਣੇ ਨੇ, ਆਪਾਂ ਨੂੰ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ, WhatsApp number, ਠੀਕ ਹੈ ਜੀ। ਤੇ instagram ਦੇ ਵੀ ਆਪਾਂ ਬਾਇਓ 'ਚ ਆਪਣਾ ਨੰਬਰ ਦਿੱਤਾ ਹੋਇਆ। ਜੇਕਰ ਤੁਸੀਂ ਆਪਣੇ WhatsApp 'ਤੇ ਮੈਸੇਜ ਕਰ ਰਹੇ ਹੋ, ਠੀਕ ਹੈ ਜੀ, ਕਰਨਾ ਚਾਹੁੰਦੇ ਹੋ ਜਾਂ ਕੋਈ ਸੂਟ ਬਾਏ ਕਰਨਾ ਚਾਹੁੰਦੇ ਹੋ। ਚਲੋ ਜੀ, ਨੈਕਸਟ ਕਲਰ ਹੈਗਾ ਜੀ ਗ੍ਰੇ ਕਲਰ ਹੈ। ਗ੍ਰੇ ਦਾ ਬਿਲਕੁਲ ਨੇਵੀ ਬਲੂ ਔਰ ਬਿਲਕੁਲ ਲਾਈਟ ਜਿਹੇ ਪਿੰਕ ਦੇ ਨਾਲ ਕੰਬੀਨੇਸ਼ਨ ਆ, ਠੀਕ ਹੈ। ਵਾਈਟ ਬਹੁਤ ਤਿੰਨ ਤੋਂ ਚਾਰ ਕਲਰ ਕੰਟਰਾਸਟ ਦੇ ਨਾਲ ਇਹਦਾ ਫਲਾਰ ਜਿਹੜਾ ਪ੍ਰਿੰਟ ਬਣਿਆ ਹੋਇਆ, ਠੀਕ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਬਾਏ ਕਰਨਾ ਜੋ ਤੁਹਾਨੂੰ ਪਸੰਦ ਹੈ, ਠੀਕ ਹੈ ਜੀ, ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਕਰ ਸਕਦੇ ਹੋ। ਕਿਤੇ ਵੀ ਬੈਠੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋ ਤੇ WhatsApp 'ਤੇ ਆਪਣੇ ਤੋਂ ਪੂਰੀ ਡਿਟੇਲ ਜਾਣਕਾਰੀ ਲੈ ਸਕਦੇ ਹੋ ਸੂਟ ਦੇ ਪ੍ਰਾਈਸ ਬਾਰੇ, ਫੈਬਰਿਕ ਬਾਰੇ। ਜੇ ਕੋਈ ਤੁਸੀਂ ਵਰਕ ਵਾਲਾ ਬਾਏ ਕਰ ਰਹੇ ਹੋ ਤਾਂ ਵਰਕ ਵਾਲੇ ਬਾਰੇ ਕੋਈ ਵੀ ਜਾਣਕਾਰੀ ਤੁਸੀਂ ਆਪਣੇ ਤੋਂ ਲੈ ਸਕਦੇ ਹੋ, ਠੀਕ ਹੈ ਜੀ।
ਤੁਸੀਂ ਜੇਕਰ ਆਪਾਂ ਤੁਹਾਨੂੰ ਕੋਈ ਡਿਜ਼ਾਈਨ ਦਿਖਾਉਂਦੇ, ਆਪਣਾ ਤੁਹਾਡੇ ਨਾਲ ਕੋਈ ਸੂਟ ਸ਼ੇਅਰ ਕਰਦੇ ਹਾਂ, ਉਹ ਸੂਟ ਨੂੰ, ਉਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਆਪਣੀ ਪਸੰਦ ਦੇ ਅਨੁਸਾਰ ਕਰਵਾ ਸਕਦੇ ਹਾਂ, ਕਿਉਂਕਿ ਸਭ ਦੀ ਪਸੰਦ ਇੱਕੋ ਜਿਹੀ ਨਹੀਂ ਹੁੰਦੀ। ਹਾਂ, ਕਿਸੇ ਕਿਸੇ ਨੂੰ ਕੋਈ ਫੈਬਰਿਕ ਨਹੀਂ ਵੀ ਸੂਟ ਕਰਦਾ ਹੁੰਦਾ, ਠੀਕ ਹੈ ਜੀ। ਸੋ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਕਿੱਦਾਂ ਮਰਜ਼ੀ ਸੂਟ ਜਿਹੜਾ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਅਤੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਸੂਟ ਦਾ ਔਡਰ ਐਕਸੈਪਟ ਕਰਨ ਤੋਂ ਪਹਿਲਾਂ ਕਿ ਜਿਹੜਾ ਤੁਸੀਂ ਡਿਜ਼ਾਈਨ ਕਹਿ ਰਹੇ ਹੋ ਉਹ ਕਿਸ ਫੈਬਰਿਕ 'ਤੇ ਕਰਵਾਓਗੇ ਅਤੇ ਤੁਹਾਨੂੰ ਕੀ ਪ੍ਰਾਈਸਿਸ ਰਹਿਣਗੇ, ਠੀਕ ਹੈ ਜੀ। ਅਤੇ ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਡਿਸੀਜ਼ਨ ਲੈ ਸਕਦੇ ਹੋ ਅਤੇ ਡਿਸੀਜ਼ਨ ਲੈਣਾ ਸੌਖਾ ਵੀ ਹੋ ਜਾਂਦਾ, ਠੀਕ ਹੈ ਜੀ, ਕਿ ਕਿਹੜਾ ਤੁਸੀਂ ਕਲਰ, ਕਿਹੜਾ ਫੈਬਰਿਕ ਔਰ ਕਿਹੜਾ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਸੋਹਣੇ ਸੂਟ ਨੇ ਜੀ, ਠੀਕ ਹੈ। ਚਲੋ ਜੀ, ਨੈਕਸਟ ਕਲਰ ਆ ਗਿਆ ਜੀ ਆਪਣਾ ਥਰਡ ਸੂਟ, ਜੋ ਕਿ ਬਹੁਤ ਜ਼ਿਆਦਾ ਸੋਹਣਾ ਇਹ ਵੀ, ਠੀਕ ਹੈ। ਸਾਰਿਆਂ ਦੇ ਕਲਰ ਨੇ ਜਿਹੜੇ ਹਲਕੇ ਫੁਲਕੇ ਜਿਹੇ ਕਲਰ ਨੇ, ਲਾਈਟ ਜਿਹੇ ਕਲਰ ਨੇ, ਠੀਕ ਹੈ। ਕਲਰ ਕੰਟਰਾਸਟ ਸਭ ਦਾ ਬਹੁਤ ਵਧੀਆ ਹੋਇਆ ਅਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਹਲਕੀ ਫੁਲਕੀ ਜਿਹੀ ਫਲਾਵਰ ਵਾਲੀ ਪ੍ਰਿੰਟਿੰਗ ਹੈ। ਜਿਹੜਾ ਸੂਟ ਤੁਸੀਂ ਬਾਏ ਕਰਨਾ, ਸਕਰੀਨਸ਼ਾਟ ਲੈ ਸਕਦੇ ਹੋ ਅਤੇ ਆਪਾਂ ਨੂੰ WhatsApp ਦੇ ਉੱਪਰ DM ਕਰਨਾ, ਠੀਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਹੀ ਲਾਈਟ ਜਿਹੇ ਕਲਰ ਨੇ, ਠੀਕ ਹੈ। ਪ੍ਰਿੰਟਿੰਗ ਵੀ ਇਹਨਾਂ ਦੀ ਬਹੁਤ ਸੋਹਣੀ ਆ ਅਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ, ਠੀਕ ਹੈ। ਅਤੇ ਲਾਈਟ ਵੇਟ ਜੇ, ਜਿੱਦਾਂ ਇੱਕ ਹੁੰਦਾ ਨਾ ਵੀ ਹਰ ਇੱਕ ਚੀਜ਼ ਦੇ ਫੈਬਰਿਕ ਹੁੰਦਾ, ਸਿਰਫ ਹੁੰਦਾ ਇਹ ਨਹੀਂ ਹੁੰਦਾ ਕਿ ਆਪਣੇ ਤੋਂ ਜਿਹੜੇ ਸੂਟ ਦਾ ਫੈਬਰਿਕ ਵਧੀਆ, ਸਿਰਫ ਉਹਦੇ ਨਾਲ ਹੀ ਆਪਣਾ ਜਿਹੜਾ ਸੂਟ ਵਧੀਆ ਲੱਗਣਾ। ਵੈਦਰ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਕਿ ਕੱਪੜੇ ਦੇ ਨਾਲ ਨਾਲ ਜਿਹੜਾ ਫੈਬਰਿਕ ਅਤੇ ਪ੍ਰਿੰਟ ਜਾਂ ਕੋਈ ਵੀ ਵਰਕ ਹੋਇਆ ਹੋਇਆ, ਉਹ ਉਸ ਦੇ ਹਿਸਾਬ ਨਾਲ ਬਣਿਆ ਹੋਇਆ, ਤਾਂ ਉਹ ਚੀਜ਼ ਹੋਰ ਵੀ ਜ਼ਿਆਦਾ ਦੁੱਗਣੀ ਸੋਹਣੀ ਲੱਗਦੀ ਆ। ਹੁਣ ਜਿੱਦਾਂ ਹੋ ਗਿਆ ਜੀ, ਗਰਮੀਆਂ ਦੇ ਵਿੱਚ ਆਪਾਂ ਬਿਲਕੁਲ ਲਾਈਟ ਜਿਹੇ ਕੱਪੜੇ ਪਾਉਣੇ ਵੇਅਰ ਕਰਦੇ ਹਾਂ, ਮਤਲਬ ਕਿ ਵੀ ਲਾਈਟ ਜਿਹਾ ਪ੍ਰਿੰਟ ਹੋਵੇ, ਕੋਈ ਲਾਈਟ ਜਿਹਾ ਵਰਕ ਹੋਵੇ, ਲਾਈਟ ਲਾਈਟ ਜਿਹੇ ਕਲਰ ਹੋਣ, ਉਹ ਚੀਜ਼ ਜ਼ਿਆਦਾ ਸੋਹਣੀ ਲੱਗਦੀ ਹੈ ਵੀ ਗਰਮੀਆਂ ਦੇ ਵਿੱਚ ਵੇਅਰ ਕੀਤੀ ਹੋਈ। ਚਲੋ ਪਾਰਟੀ ਵਗੈਰਾ 'ਤੇ ਤਾਂ ਆਪਾਂ ਮੰਨਦੇ ਹਾਂ ਗੱਲ, ਹੈ ਨਾ, ਵੀ ਆਪਾਂ ਨੂੰ ਵੇਅਰ ਕਰਨੇ ਪੈਂਦੇ ਆ, ਚਲੋ ਉੱਦਾਂ ਦੀ ਚੀਜ਼ 'ਤੇ ਸੋਹਣਾ ਵੀ ਲੱਗਦਾ। ਜੇਕਰ ਆਪਾਂ ਵੈਸੇ ਵੀ ਕਿਤੇ ਬਾਹਰ ਅੰਦਰ ਜਾਂਦੇ ਹਾਂ, ਆਪਾਂ ਨੂੰ ਇੱਦਾਂ ਦੇ ਸੂਟ ਨੇ ਜਿਹੜੇ ਉਹ ਬਹੁਤ ਵਧੀਆ ਰਹਿੰਦੇ ਨੇ, ਠੀਕ ਹੈ ਜੀ। ਅਤੇ ਜ਼ਿਆਦਾ ਹੈਵੀ ਵੀ ਨਹੀਂ ਹੁੰਦੇ, ਠੀਕ ਹੈ। ਇਹਨਾਂ ਨੂੰ ਤੁਸੀਂ ਥੋੜ੍ਹਾ ਬਹੁਤ ਆਪਣੇ ਨੈਕ ਡਿਜ਼ਾਇਨ ਜਾਂ ਬੋਟਮ ਡਿਜ਼ਾਇਨ ਕਰਕੇ ਕਿੱਦਾਂ ਵੀ ਰੈਡੀ ਕਰ ਸਕਦੇ ਹੋ, ਜਿਸ ਨਾਲ ਇਹ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦੇ ਨੇ, ਠੀਕ ਹੈ ਜੀ। ਅਤੇ ਉੱਦਾਂ ਹੀ ਦੇਖੋ, ਹੁਣ ਸਰਦੀਆਂ ਦੇ ਵਿੱਚ ਆਪਾਂ ਭਾਵੇਂ ਕਿੰਨੇ ਹੈਵੀ ਸੂਟ ਪਾ ਲਈਏ, ਉਹ ਉਨੇ ਹੀ ਜੱਚਦੇ ਆ, because ਉਦੋਂ ਠੰਡ ਹੁੰਦੀ ਹੈ, ਹੈ ਨਾ। ਹਰ ਇੱਕ ਚੀਜ਼ ਦਾ ਆਪਣਾ ਆਪਣਾ ਇੱਕ ਅੰਦਾਜ਼ ਹੁੰਦਾ ਹੈ ਨਾ, ਕਿਸੇ ਵੀ ਚੀਜ਼ ਨੂੰ ਮਤਲਬ ਕਿ ਵੀ ਸ਼ੋਅ ਕਰਨ ਦਾ, ਠੀਕ ਹੈ। ਸੋ ਤੁਸੀਂ ਇਹਨਾਂ ਵਿੱਚੋਂ ਸੂਟ ਮੰਗਵਾ ਸਕਦੇ ਹੋ ਆਪਣੇ ਤੋਂ, ਠੀਕ ਹੈ। ਆਪਾਂ ਨੂੰ ਆਪਣਾ ਜਿਹੜਾ ਔਡਰ ਹੈ ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਕਿਤੇ ਵੀ ਬੈਠੇ ਤੁਸੀਂ ਆਪਣਾ ਸੂਟ ਜਿਹੜਾ ਔਡਰ ਕਰ ਸਕਦੇ ਹੋ। ਚਲੋ ਜੀ, ਨੈਕਸਟ ਸੂਟ ਹੈਗਾ ਜੀ ਨੈਕਸਟ ਪ੍ਰਿੰਟ ਦੇ ਨਾਲ, ਠੀਕ ਹੈ। ਨੈਕਸਟ ਕਲਰ ਦੇ ਨਾਲ ਪਿੰਕ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਅਤੇ ਬਹੁਤ ਸੋਹਣੀ ਫਲਾਵਰ ਪ੍ਰਿੰਟਿੰਗ ਹੈ ਇਹਦੇ ਘੇਰੇ 'ਤੇ, ਠੀਕ ਹੈ।
ਬਹੁਤ ਸੋਹਣੇ ਸੂਟ ਨੇ ਜਿਹੜੇ ਇਹ ਆਪਣੇ ਕੋਲ ਆਏ ਨੇ, ਠੀਕ ਹੈ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਆਪਣੇ ਤੋਂ ਮੰਗਵਾ ਸਕਦੇ ਹੋ, ਕਿਤੇ ਵੀ ਬੈਠੇ ਸੂਟ ਜਿਹੜੇ ਮੰਗਵਾ ਸਕਦੇ ਹੋ, ਠੀਕ ਹੈ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ, ਸ਼ਿਪਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ, ਠੀਕ ਹੈ। ਬਹੁਤ ਸੋਹਣਾ ਕਲਰ ਹੈ ਜੀ, ਪਿੰਕ ਕਲਰ ਹੈ, ਠੀਕ ਹੈ। ਬਹੁਤ ਸੋਹਣਾ ਇਸ 'ਤੇ ਪ੍ਰਿੰਟ ਹੋਇਆ ਹੋਇਆ, ਠੀਕ ਹੈ। ਮਸਲੀਨ ਦਾ ਇਹਦੇ ਨਾਲ ਦੁਪੱਟਾ ਰਹੂਗਾ, ਸੇਮ ਪ੍ਰਿੰਟਿੰਗ ਤੁਹਾਨੂੰ ਦੁਪੱਟੇ ਦੇ ਵਿੱਚ ਮਿਲੇਗੀ, ਠੀਕ ਹੈ। ਇਹਨਾਂ 'ਚੋਂ ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ, ਆਪਾਂ ਨੂੰ ਸਕਰੀਨਸ਼ਾਟ ਭੇਜ ਕੇ WhatsApp ਦੇ ਉੱਪਰ ਤੁਸੀਂ ਦੱਸ ਸਕਦੇ ਹੋ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਇਸ ਦੇ ਵਿੱਚ ਸਿਰਫ ਆਪਣੇ ਕੋਲ ਦੋ ਹੀ ਕਲਰ ਅਵੇਲੇਬਲ ਨੇ, ਇੱਕ ਪਿੰਕ ਵਾਲਾ ਤੇ ਇੱਕ ਜਿਹੜਾ ਹੁਣ ਆਪਾਂ ਤੁਹਾਨੂੰ ਸੈਕਿੰਡ ਦਿਖਾ ਰਹੇ ਹਾਂ ਜੀ, ਸੀ ਗ੍ਰੀਨ ਵਾਲਾ, ਠੀਕ ਹੈ। ਇਹਨਾਂ ਦੋਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਬਾਏ ਕਰ ਸਕਦੇ ਹੋ, ਆਪਣੇ ਤੋਂ ਮੰਗਵਾ ਸਕਦੇ ਹੋ, ਕਿਤੇ ਵੀ ਬੈਠੇ ਆਪਾਂ ਨੂੰ ਆਰਡਰ ਦੇ ਸਕਦੇ ਹੋ, ਠੀਕ ਹੈ। ਬਹੁਤ ਸੋਹਣਾ ਫਲੋਰਲ ਜਿਹਾ ਪ੍ਰਿੰਟ ਹੈ ਜੀ ਇਹਨਾਂ ਦੇ ਉੱਪਰ, ਬਹੁਤ ਹੀ ਸੋਹਣਾ ਤੇ ਲਾਈਟ ਵੇਟ ਜਿਹਾ ਕਲਰ ਹੈ, ਠੀਕ ਹੈ। ਤੇ ਗਰਮੀਆਂ ਦੇ ਵਿੱਚ ਵੇਅਰ ਕਰਨ ਲਈ ਬੈਸਟ ਆਪਸ਼ਨ ਆ, ਬਹੁਤ ਸੋਹਣੇ ਕਲਰ ਨੇ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਨਾਲ ਆਪਾਂ ਦੁਪੱਟੇ ਜਿਹੜੇ ਟਾਈਪ ਕੀਤੇ ਨੇ ਮਸਲੀਨ ਦੇ, ਠੀਕ ਹੈ ਜੀ। ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਆਪਾਂ ਨੂੰ WhatsApp ਦੇ ਉੱਪਰ DM ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਕਲਰ ਨੇ ਤੇ ਬਹੁਤ ਸੋਹਣੇ ਪ੍ਰਿੰਟਿੰਗ ਦੇ ਨਾਲ ਆਪਾਂ ਇਹ ਵਾਲੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਲੋਨ ਕਾਟਨ ਫੈਬਰਿਕ ਹੈ ਜੀ, ਇੱਕ ਵਾਰ ਦੁਬਾਰਾ ਨੋਟ ਕਰ ਲਓ ਗੱਲ, ਠੀਕ ਹੈ ਜੀ। ਲੋਨ ਕਾਟਨ ਫੈਬਰਿਕ ਹੈ ਤੇ ਮਸਲੀਨ ਦੇ ਇਹਨਾਂ ਦੇ ਨਾਲ ਦੁਪੱਟੇ ਰਹਿਣਗੇ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਮੰਗਵਾ ਸਕਦੇ ਹੋ WhatsApp ਦੇ ਉੱਪਰ ਆਪਾਂ ਨੂੰ ਆਰਡਰ ਦੇ ਕੇ, ਠੀਕ ਹੈ ਜੀ, ਆਪਣੀ ਪਸੰਦ ਦੇ ਅਨੁਸਾਰ। ਬਹੁਤ ਹੀ ਪਿਆਰੇ ਜਿਹੇ ਕਲਰ ਨੇ ਜੀ, ਸੀ ਗ੍ਰੀਨ ਵੈਸੇ ਵੀ ਬਹੁਤ ਸੋਹਣਾ ਲੱਗਦਾ ਹੈ ਕਲਰ, ਠੀਕ ਹੈ ਜੀ। ਬਹੁਤ ਹੀ ਪਿਆਰੇ ਜਿਹੇ ਕਲਰ ਤੇ ਬਹੁਤ ਹੀ ਪਿਆਰੇ ਜਿਹੇ ਸੂਟਾਂ ਦੇ ਨਾਲ, ਬਹੁਤ ਹੀ ਸੋਹਣੇ ਪ੍ਰਿੰਟ ਦੇ ਨਾਲ, ਪ੍ਰਿੰਟਸ ਦੇ ਨਾਲ ਆਪਾਂ ਇਹ ਵਾਲੇ ਸੂਟ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ। ਚਲੋ ਜੀ, ਇਹ ਸੀ ਆਪਣੇ ਇਹ ਸੈਕਿੰਡ ਵਾਲਾ ਸੂਟ। ਇਹ ਦੋ ਹੀ ਸੂਟ ਨੇ ਜੀ ਆਪਣੇ ਕੋਲ, ਦੋ ਹੀ ਪ੍ਰਿੰਟ ਨੇ ਇਹਨਾਂ ਵਿੱਚ ਇਹ ਕਲਰ, ਸੌਰੀ। ਤੇ ਚਲੋ ਜੀ, ਨੈਕਸਟ ਜਿਹੜੇ ਗਰਲਿਸ਼ ਲੁੱਕ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਨੇਗੇ, ਠੀਕ ਹੈ ਜੀ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਦੀ, ਠੀਕ ਹੈ। ਆਲ ਓਵਰ ਸੂਟ ਰਹਿਣ ਵਾਲੇ ਨੇ ਜੀ, ਲੋਨ ਕਾਟਨ ਦੇ ਵਿੱਚ ਸਾਰਿਆਂ ਦਾ ਸੂਟਾਂ ਦਾ ਫੈਬਰਿਕ ਰਹੂਗਾ, ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਬਹੁਤ ਹੀ ਸੋਹਣਾ ਕਲਰ ਹੈ, ਠੀਕ ਹੈ ਜੀ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਇਹਨਾਂ ਦੀ ਵੀ, ਠੀਕ ਹੈ। ਸੋ ਆਪਣੀ ਪਸੰਦ ਦੇ ਅਨੁਸਾਰ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਲਾਈਟ ਫਰੋਜ਼ੀ ਵਿਦ ਡਾਰਕ ਫਰੋਜ਼ੀ ਕਲਰ ਕੰਟਰਾਸਟ ਦੇ ਨਾਲ, ਪ੍ਰਿੰਟਿੰਗ ਫਲਾਵਰ ਦੇ ਨਾਲ, ਠੀਕ ਹੈ। ਬਹੁਤ ਹੀ ਸੋਹਣਾ ਸੂਟ ਹੈ ਜਿਹੜਾ, ਠੀਕ ਹੈ। ਇਹਨਾਂ ਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਪਾਂ ਨੂੰ DM ਕਰ ਸਕਦੇ ਹੋ, ਕਿਤੇ ਵੀ ਬੈਠੇ ਆਪਣਾ ਸੂਟ ਹੈ ਜਿਹੜਾ ਮੰਗਵਾ ਸਕਦੇ ਹੋ। ਸੋ ਨੈਕਸਟ ਕਲਰ ਹੈਗਾ ਜੀ ਲਾਈਟ ਗ੍ਰੀਨ, ਸੀ ਗ੍ਰੀਨ ਕਲਰ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਸੋਹਣੇ ਸਟੱਫ ਦੇ ਵਿੱਚ ਨੇ ਇਹ ਸੂਟ, ਠੀਕ ਹੈ।
ਮਸਲੀਨ ਦਾ ਦੁਪੱਟਾ ਰਹੂਗਾ ਜੀ ਇਹਨਾਂ ਨਾਲ, ਠੀਕ ਹੈ। ਲੋਨ ਕਾਟਨ ਦਾ ਜਿਹੜਾ ਫੈਬਰਿਕ ਰਹੂਗਾ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਘਰ ਬੈਠੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਕਿਸੇ ਸੂਟ ਦੇ ਉੱਪਰ ਹੈਂਡ ਵਰਕ ਜਾਂ ਮਸ਼ੀਨ ਵਰਕ, ਆਰੀ ਵਰਕ ਜਾਂ ਪੇਂਟ ਜਾਂ ਬਲੌਕ ਪੇਂਟ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ, ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ, ਠੀਕ ਹੈ ਜੀ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ, ਬੈਠੇ ਮੰਗਵਾ ਸਕਦੇ ਹੋ। ਜੇਕਰ ਤੁਸੀਂ ਨੀਡਲ ਥ੍ਰੈਡ ਵਾਲਾ ਵਰਕ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ ਆਪਣੇ ਤੋਂ। ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਹੈ, ਠੀਕ ਹੈ, ਕਿਸੇ ਵੀ ਡਿਜ਼ਾਈਨ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, I hope ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਬਲੌਗ the and ਇੱਥੇ ਕਰ।